ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜਗਦੀਪ ਸਿੰਘ ਬਰਾੜ ਦੇ ਫਾਰਮ ਦੇ ਪਿੰਡ ਵੈਰੋਕੇ। ਝੋਟੀ ਦੀ AI ਕਰਦੇ ਹਾਂ, ਲੈਨੇ ਬਾਈ ਤੋਂ ਝੋਟੀ ਦੀ ਡਿਟੇਲ ਆਪਾਂ। ਹਾਂਜੀ ਬਾਈ, ਝੋਟੀ ਕਿਹੜੇ ਸੀਮਨ ਦੀ ਜੀ?
ਇਹ 487 ਦੀ ਹੈ ਵੀਰੇ, ਨਾਭੇ ਵਾਲੇ ਦੀ।
ਠੀਕ ਹੈ ਜੀ।
ਹਾਂਜੀ, ਉਮਰ ਇਹਦੀ ਹੈਗੀ ਆ 21, 21.5 ਮਹੀਨੇ।
ਠੀਕ ਹੈ ਜੀ। ਡਾਕਟਰ ਸਾਹਿਬ, ਕਿਹੜਾ ਸੀਮਨ ਲਾ ਰਹੇ ਜੀ ਇਹਦੇ?
ਇਹਦੇ ਆਪਾਂ ਆਕਾਸ਼ ਬਾਈ ਲਾ ਰਹੇ ਆ ਨਾਗਬੁੱਲ ਦਾ ਸੀਮਨ।
ਠੀਕ ਹੈ ਜੀ।
ਆਪ ਇਹ ਕਰਮਾਂ ਵਾਲੀ ਹੈਗੀ ਹੈ 487 ਨੰਬਰ ਬੁੱਲ ਦੀ। ਇੱਕ ਚੀਜ਼ ਹੋਰ ਦਿਖਾਉਣ ਲੱਗਿਆ, ਲੈ ਕੇ ਆਉਣ ਦੇ ਕੈਮਰਾ।
ਹਾਂਜੀ।
ਜਦੋਂ ਸੀਮਨ ਲਾਉਣਾ, ਇਸ ਤਰ੍ਹਾਂ ਤਾਰਾਂ ਆਉਣੀਆਂ ਜ਼ਰੂਰੀ ਹੁੰਦੀਆਂ ਨੇ। ਜਿਸ ਪਸ਼ੂ ਦੀਆਂ ਇਸ ਤਰ੍ਹਾਂ ਤਾਰਾਂ ਆਉਣ, ਉਹ ਤਕਰੀਬਨ ਹਰੇਕ ਇੱਕ ਸਟਰਾ ਤੇ ਕਨਸੀਵ ਕਰ ਜਾਂਦਾ। ਝੋਟੀ ਨੇ ਬਹੁਤ ਸੋਹਣੀ ਹੀਟ ਬਣਾਈ ਹੈ ਜੀ ਤੇ ਬਹੁਤ ਸੋਹਣੀਆਂ ਲੰਮੀਆਂ ਤਾਰਾਂ ਨੇ। ਲਓ ਜੀ। ਨਾਗਬੁੱਲ ਦੀ AI ਕਰਤੀ ਹੈ ਜੀ, PLDP ਨਾਭੇ ਫਾਰਮ ਦਾ ਬੁੱਲ ਹੈ।